Roza Sharif ਦੇ ਅੰਦਰ ਤੁਸੀਂ ਦੋ ਕਬਰਾਂ ਇਹ ਦੇਖ ਰਹੇ ਹੋ ਤੇ ਸਾਨੂੰ ਨਹੀਂ ਪਤਾ ਕਿੰਨਾਂ ਦੀਆਂ ਹੋਣਗੀਆਂ ਇਹ। ਠੀਕ ਹੈ ਜੀ। ਇਹ ਹਾਲ ਹੈ ਜਿਹਦੇ ਅੰਦਰ ਨਮਾਜ਼ ਵਗੈਰਾ ਅਦਾ ਕੀਤੀ ਜਾਂਦੀ ਹੈ। ਠੀਕ ਹੈ ਜੀ। ਆਪਾਂ ਇਸ ਗੇਟ ਦੇ ਅੰਦਰ ਜਾਵਾਂਗੇ। ਠੀਕ ਹੈ ਜੀ। ਇਹ ਕਬਰਾਂ ਨੇ ਅੰਦਰ ਇਸ ਟਾਈਮ। ਤੇ ਇੱਕ ਇਹ ਗੇਟ ਦੇਖ ਰਹੇ ਹਾਂ, ਇਹਦੇ ਅੰਦਰ ਕਬਰ ਹੈ ਮੁਜੱਦਦ ਅਲਫ ਸਾਨੀ ਜੀ ਦੀ। ਠੀਕ ਹੈ, ਆਪਾਂ ਕਬਰ ਵੀ ਦੇਖਾਂਗੇ। ਇਹ ਮੇਨ ਗੇਟ ਹੈ, ਅੱਗੇ ਤੁਸੀਂ ਦੇਖ ਰਹੇ ਹੋ। ਔਰਤਾਂ ਦਾ ਅੰਦਰ ਜਾਣਾ ਸਖਤ ਮਨਾ ਹੈ, ਬਾਹਰ ਲਿਖ ਕੇ ਲਾਇਆ ਹੋਇਆ ਹੈ। ਤੇ ਅੰਦਰ ਮੁਜੱਦਦ ਅਲਫ ਸਾਨੀ ਜੀ ਦੀਆਂ ਦਰਗਾਹਾਂ। ਠੀਕ ਹੈ ਜੀ। ਕੁਛ ਦਰਗਾਹਾਂ ਇਹ ਹੈ, ਕਬਰਾਂ ਨੇ ਜੋ ਇਸ ਤਰਫ ਹੈ ਤੇ ਕੁਛ ਇਸ ਤਰਫ ਨੇ। ਠੀਕ ਹੈ ਜੀ। ਤੇ ਕੁਛ ਇਸ ਦੇ ਅੰਦਰ ਨੇ। ਹਨੇਰਾ ਇਸ ਟਾਈਮ ਇਸ ਅੰਦਰ ਹੋਇਆ ਵਾ। ਠੀਕ ਹੈ ਜੀ। ਤੁਸੀਂ ਅੰਦਰ ਦੇ ਦ੍ਰਿਸ਼ ਦੇਖ ਰਹੇ ਹੋ, Roza Sharif ਸਰਹਿੰਦ, ਸਰਹਿੰਦ ਸ਼ਰੀਫ ਵੀ ਇਹਨੂੰ ਕਹਿੰਦੇ। ਠੀਕ ਹੈ ਜੀ।
ਇੱਧਰ ਵੀ ਕਬਰਾਂ ਨੇ ਦੂਰ ਤੱਕ। ਹਨੇਰਾ ਇਸ ਟਾਈਮ ਇੱਥੇ। ਠੀਕ ਹੈ ਜੀ। ਇੱਕ ਇਹ ਕਬਰ ਹੈ, ਹਜ਼ਰਤ ਉਲ ਅਰਫੀਨ ਪੀਰ ਹਜ਼ਰਤ ਅਬੂ ਜੇਗਮ ਮੁਹੰਮਦ ਰਿਜ਼ਵੀ ਕਰੀਮ ਕਾਦਰੀ ਨਕਸ਼ਬੰਦੀ ਚਿਸ਼ਤੀ ਅਲ ਮੁਜੱਦਦੀ ਅਲ ਜੁਵੇਰੀ, ਢਾਕਾ, ਬੰਗਲਾਦੇਸ਼। ਇਸ ਦਰਗਾਹ ਜਿਹੜੀ ਬਣਾਈ ਗਈ ਹੈ, ਇਹ ਉੱਨੀ ਸੌ ਬਹੱਤਰ ਦੇ ਵਿੱਚ ਏ ਡੀ ਦੇ ਵਿੱਚ ਬਣੀ ਹੈ। ਇਹ ਤੁਸੀਂ ਪੜ੍ਹ ਰਹੇ ਹੋ, ਠੀਕ ਹੈ ਜੀ। ਇਹ ਦਰਗਾਹ ਕਬਰ, ਠੀਕ ਹੈ, ਇਸ ਦਾ ਸੰਬੰਧ ਹੈ ਬੰਗਲਾਦੇਸ਼ ਦੇ ਨਾਲ। ਦੱਸ ਦੇਣਾ ਚਾਹੁੰਦਾ, ਇਸ ਜਗ੍ਹਾ 'ਤੇ ਹਰ ਕੰਟਰੀ ਦਾ ਵਿਅਕਤੀ ਜੋ ਇਸਲਾਮ ਦੇ ਵਿੱਚ ਵਿਸ਼ਵਾਸ ਰੱਖਦਾ ਇੱਥੇ ਆਉਂਦਾ ਹੈ, ਠੀਕ ਹੈ ਜੀ। ਮਿੰਨੀ ਮਦੀਨਾ ਵੀ ਕਿਹਾ ਜਾਂਦਾ ਇਸ ਜਗ੍ਹਾ ਨੂੰ, ਇਸ ਪਵਿੱਤਰ ਜਗ੍ਹਾ ਨੂੰ। Roza Sharif ਦੇ ਅੰਦਰ ਨਾ ਇਹ ਕਬਰਾਂ ਨੇ। ਇਹ ਜੋ ਕਬਰਾਂ ਨਾ, ਇਹ ਬਹੁਤ ਹੀ ਫੇਮਸ ਇਨਸਾਨਾਂ ਦੀਆਂ ਕਬਰਾਂ ਨੇ, ਅਫਗਾਨਿਸਤਾਨ ਦੇ ਰਾਜੇ ਮਹਾਰਾਜਿਆਂ ਦੀਆਂ, ਤੇ ਇੱਥੇ ਬਹੁਤ ਕਬਰਾਂ ਨੇ, ਠੀਕ ਹੈ ਜੀ। ਇੱਕ ਇਹ ਆਪਾਂ ਉੱਪਰ ਜਾ ਕੇ ਦੇਖਾਂਗੇ ਕੀ ਕੁਛ ਹੈ। ਥੋੜ੍ਹਾ ਚੜ੍ਹਾਈ ਚੜ੍ਹ ਕੇ ਹੈ, ਠੀਕ ਹੈ ਜੀ। ਇਹ ਤੁਸੀਂ ਵਿਊ ਦੇਖ ਰਹੇ ਹੋ ਬਿਲਕੁਲ ਅੰਦਰ ਦੇ। ਇਹ ਕਬਰਾਂ ਨੇ। ਇੱਕ ਵਾਰ ਕਬਰਾਂ ਦੇ ਵਿੱਚ ਆਪਾਂ ਹੋਰ ਚੱਲਾਂਗੇ, ਕਿਉਂਕਿ ਦੂਜੀ ਸਾਈਡ ਜਾਣਾ ਆਪਾਂ ਨੇ, ਉਹਦਾ ਰਸਤਾ ਹੋਰ ਹੈ। ਇੱਕ ਇਹ ਰੂਮ ਹੈ, ਉਰਦੂ ਲਿਖਿਆ ਵਾ, ਕਿਹੜੀ ਭਾਸ਼ਾ ਲਿਖੀ ਹੋਈ ਹੈ ਲੇਕਿਨ ਅਸੀਂ ਪੜ੍ਹ ਨਹੀਂ ਸਕਦੇ। ਇਸ ਰੂਮ ਦੇ ਅੰਦਰ ਵੀ ਦੋ ਕਬਰਾਂ ਨੇ, ਠੀਕ ਹੈ ਜੀ। ਤੇ ਇੱਧਰ ਫੇਰ ਕਬਰਾਂ ਹੀ ਕਬਰਾਂ ਨੇ, ਠੀਕ ਹੈ ਜੀ। ਦੂਰ ਤੱਕ ਜਿੱਥੇ ਤੱਕ ਵੀ ਨਿਗਾਹ ਮਾਰੋ ਕਬਰਾਂ ਹੀ ਦਿਖਾਈ ਦਿੰਦੀਆਂ ਜੀ, ਠੀਕ ਹੈ ਜੀ।
Roza Sharif ਸਰਹਿੰਦ, ਸਰਹਿੰਦ ਸ਼ਰੀਫ਼ ਵੀ ਕਹਿੰਦੇ ਇਹਨੂੰ। ਠੀਕ ਹੈ ਜੀ। ਮੁਜੱਦਦ ਅਲਫ ਸਾਨੀ ਦੀ ਦਰਗਾਹ ਇਹ। ਹੁਣ ਅਸੀਂ ਨਾ ਇਸ ਇਹ ਕਿਲ੍ਹਾ ਟਾਈਪ ਹੈ, ਇਹਦੇ ਉੱਪਰ ਜਾਣਾ, ਇਹ ਪੌੜੀਆਂ ਚੜ੍ਹਨ। ਪੌੜੀਆਂ ਚੜ੍ਹ ਕੇ ਆਪਾਂ ਚੱਲਦੇ ਹਾਂ, ਦੇਖਦੇ ਹਾਂ ਕਿ ਹੋਰ ਕੀ ਕੁਛ ਹੈ। ਅੱਜ ਮੇਰੀ ਲੱਤ ਵੀ ਦੁਖ ਰਹੀ ਹੈ। ਬੱਲੇ ਬੱਲੇ। ਇਹ ਅੰਦਰ ਦੀਆਂ ਦਰਗਾਹਾਂ ਨੇ ਤੇ ਲੋਕ ਲੱਗਿਆ ਹੋਇਆ, ਕੋਈ ਹੋਰ ਦਰਵਾਜ਼ਾ ਹੋਏਗਾ, ਆਪਾਂ ਜਾ ਕੇ ਦੇਖ ਲੈਂਦੇ। ਇਹ ਕੁੱਤੇ ਹਾਲ ਬਣਾਇਆ ਵਾ ਅੰਦਰ। ਠੀਕ ਹੈ ਜੀ। ਇਹ ਕਬਰਾਂ ਨੇ ਉੱਤੋਂ ਦਿਖਾਈ ਦੇ ਰਹੀਆਂ ਛੱਤ ਤੇ। ਇੱਧਰੋਂ ਵੀ ਦਿਖਦੀਆਂ ਇਹ। ਠੀਕ ਹੈ ਜੀ। ਛੱਤ ਉੱਪਰ ਤੇ ਕਈ ਕਬਰਾਂ ਦਿਖਾਈ ਦੇ ਰਹੀਆਂ, ਤੁਸੀਂ ਦੇਖ ਰਹੇ ਹੋ Roza Sharif ਸਰਹਿੰਦ। ਠੀਕ ਹੈ ਜੀ। ਮੁਜੱਦਦ ਅਲਫ ਸਾਨੀ ਜੀ ਦਾ ਦਰਗਾਹ ਨੇ। ਤੇ ਮੈਂ ਐਕਚੁਅਲੀ ਇਹਨਾਂ ਦੇ ਅੰਦਰ ਜਾਣਾ ਚਾਹੁੰਦਾ ਸੀ। ਚਲੋ ਤੁਹਾਨੂੰ ਇੱਥੋਂ ਹੀ ਦਿਖਾ ਦਿੰਦਾ। ਤਿੰਨ ਕਬਰਾਂ ਨੇ ਜੀ ਇਹ।